Kapurthala के गांव भंडाल बेट में आज सुबह एक व्यक्ति का खून से लथपथ शव मिला है, जिससे दहशत का माहौल बन गया है। शव मिलने की सूचना के बाद थाना ढिलवां पुलिस तथा डी एस पी भुलत्थ सुरेंद्र पाल ने मौके पर टीम सहित पहुंचकर शव को कब्जे में लेकर जांच शुरू कर दी है। हालांकि अभी तक हत्या के कारण और हत्यारे बारे खुलासा नहीं हुआ है। इसकी पुष्टि करते हुए थाना ढिलवां के मुखी के अनुसार शव के हालातों को देखते हुए गंभीरता से सभी तथ्यों पर जांच की जा रही है। वहीं उन्होंने दावा किया है कि जल्द ही हत्यारे को काबू कर लिया जाएगा। जानकारी अनुसार गांव बंडाल बेट के पशु अस्पताल परिसर में सुबह सवेरे एक चालीस वर्षीय व्यक्ति मंजीत सिंह पुत्र गुरनाम सिंह वासी ਨੂਰਪੁਰ ਜਨੂਹਾਂ का खून से लथपथ शव लोगों को मिला है, जिसकी सूचना पुलिस को देने के बाद मौके पर पहुंची थाना ढिलवां के एस एच ओ सुखबीर सिंह तथा डी एस पी सुरेंद्र पाल और उनकी टीम ने शव को कब्जे में लेकर जांच शुरू कर दी है। मृतक मंजीत सिंह के भाई सरबजीत सिंह ने बताया कि उसका भाई मंजीत सिंह कल से कहीं काम पर गया हुआ था और रात से घर नहीं आया। सुबह किसी गांववासी ने सूचना दी, जिसके बाद वह घटनास्थल पर पहुंचा और खून से लथपथ हालात में देख पुलिस को सूचित किया। उसने पुलिस को बताया कि उसके भाई मंजीत सिंह की किसी अज्ञात व्यक्तियों ने हत्या कर दी है। मृतक मंजीत सिंह के सर तथा मुंह पर गहरे तेजधार हथियारों के जख्म हैं। कपूरथला से पत्रकार जोगिंदर सिंह जातिके जी की विशेष रिपोर्ट।
ਨੌਜਵਾਨ ਕੋਈ ਕਰੀਬ ਉਮਰ ਕਰੀਬ ਚਾਲੀ ਕੁ ਸਾਲ, ਉਹਦੀ ਡੈੱਡ ਬੋਡੀ ਪਈ ਹੈ, ਜਿਸ ਤੇ ਅਸੀਂ ਮੈਂ ਆਪਣੀ ਟੀਮ ਨਾਲ ਇੱਥੇ ਪਹੁੰਚਿਆ, ਜਿਸ ਤੇ ਪਿੰਡ ਆ ਕੇ ਪਤਾ ਕੀਤਾ ਵੀ ਇਹ ਮਨਜੀਤ ਸਿੰਘ ਸਨ of Gurnam Singh, ਜਿਹੜਾ ਪਿੰਡ ਨੂਰਪੁਰ ਜਨੂਹਾਂ ਉੱਥੋਂ ਦਾ ਰਹਿਣ ਵਾਲਾ। ਇਹਦੇ ਸਰੀਰ ਤੇ ਕਾਫੀ ਸੱਟਾਂ ਵੱਜੀਆਂ ਨੇ, ਲੱਗਦਾ ਜਿਵੇਂ ਕਿਸੇ ਨੇ ਕਤਲ ਕੀਤਾ। ਤੇ ਅਸੀਂ ਇਹਦਾ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਵੱਖ-ਵੱਖ ਧਾਰਾਵਾਂ ਤਹਿਤ ਬਣਦੀ ਜਿਹੜੀ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਤੇ ਤਫਤੀਸ਼ ਕਰਕੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਊਗਾ।
ਕਤਲ ਦੇ ਕਾਰਨ ਕੋਈ ਸਾਹਮਣੇ ਆਏ?
ਦੇਖੋ, ਹਾਲੇ ਇਹਦੀ ਤਫਤੀਸ਼ ਜਾਰੀ ਹੈ, ਉਹ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਕੇ ਅਗਲੀ ਕਾਰਵਾਈ ਕਰਾਂਗੇ।
ਸ਼ੁਕਰੀਆ ਜੀ। ਬੇਟੇ, ਜਿਹੜੇ ਨੌਜਵਾਨ ਦਾ ਕਤਲ ਹੋਇਆ, ਤੁਹਾਡੇ ਕੀ ਲੱਗਦੇ ਸੀਗੇ?
ਉਹ ਮੇਰੇ ਹਸਬੈਂਡ ਸੀਗੇ।
ਕੀ ਨਾਮ ਸੀ ਉਹਨਾਂ ਦਾ?
ਮਨਜੀਤ ਸਿੰਘ।
ਕਿੰਨੀ ਕੁ ਉਮਰ ਸੀਗੀ?
ਉਮਰ ਉਹਦੀ ਹੋਣੀ ਆ ਮੇਰੇ ਹਿਸਾਬ ਨਾਲ ਪੰਤਾਲੀ ਕੁ ਸਾਲ ਤੱਕ ਤਾਂ ਹੋਣੀ ਆ, ਪੰਤਾਲੀ ਛਿਆਲੀ ਸੰਤਾਲੀ ਇੰਨੀ ਕੁ।
ਕੁਝ ਜਾਣਕਾਰੀ ਤੁਹਾਨੂੰ ਮਿਲੀ ਹੈ ਉਹਦਾ ਕਤਲ ਕਿਵੇਂ ਹੋਇਆ ਔਰ ਕਿਹਨਾਂ ਵੱਲੋਂ ਕੀਤਾ ਗਿਆ?
ਨਹੀਂ, ਮੈਨੂੰ ਨਹੀਂ ਇੰਨਾ ਅਜੇ ਪਤਾ ਲੱਗਾ।
ਘਰ 'ਚ ਕੋਈ- ਕਿਵੇਂ ਤੁਹਾਡੇ ਉਹਨਾਂ ਨਾਲ ਸੰਬੰਧ ਕਿੱਦਾਂ ਦੇ, ਕੋਈ ਕਲੇਸ਼ ਰਹਿੰਦਾ ਸੀਗਾ?
ਮੇਰੇ ਨਾਲ ਹੀ ਲੜਿਆ ਸੀਗਾ, ਹੋਰ ਤਾਂ ਕੋਈ ਨਹੀਂ ਸੀ, ਮੇਰੇ ਨਾਲ ਹੀ ਲੜਦਾ ਸੀਗਾ।
ਲੜਾਈ ਦੇ ਕੀ ਕਾਰਨ ਸੀਗੇ?
ਲੜਾਈ ਦਾ ਏਦਾਂ ਹੀ ਨਸ਼ਾ ਪੱਤਾ ਕਰਕੇ ਹੀ ਲੜਦਾ ਸੀਗਾ, ਝਗੜਦਾ ਰਹਿੰਦਾ ਸੀਗਾ।
ਪਰਿਵਾਰ ਨੂੰ ਕਿਸੇ ਤੇ ਸ਼ੱਕ ਆ?
ਨਹੀਂ, ਸ਼ੱਕ ਨਹੀਂ ਆ, ਪਰ ਇਹ ਆ ਮੇਰੇ ਨਾਲ ਹੀ ਜ਼ਿਆਦਾ, ਮੇਰੇ ਨਾਲ ਹੀ ਲੜਦਾ ਸੀ, ਮੇਰੇ ਨਾਲ ਹੀ ਲੜ ਕੇ ਘਰੋਂ ਨਿਕਲ ਜਾਂਦਾ ਸੀਗਾ।
ਨਹੀਂ, ਉਹਨਾਂ ਦਾ ਕਤਲ ਹੋਇਆ ਵਾ, ਤੁਹਾਨੂੰ ਪਰਿਵਾਰ ਨੂੰ ਕਿਸੇ ਤੇ ਸ਼ੱਕ ਹੋਵੇ?
ਨਹੀਂ, ਮੈਨੂੰ ਤਾਂ ਨਹੀਂ, ਪਰਿਵਾਰ ਨੂੰ ਹੁਣ ਪਤਾ ਨਹੀਂ ਹੋਵੇਗਾ ਕਿਸੇ ਤੇ ਤਾਂ ਪਤਾ ਨਹੀਂ ਮੈਨੂੰ, ਕਿਉਂਕਿ ਜਿੱਥੇ ਤੱਕ ਮੈਨੂੰ ਆ ਮੇਰੇ ਨਾਲ ਹੀ ਲੜ ਕੇ ਗਿਆ ਵਾ, ਬਾਕੀ ਦਾ ਮੈਨੂੰ ਨਹੀਂ ਹੁਣ ਕੁਝ ਵੀ ਪਤਾ।
ਤੁਹਾਡੇ ਕੋਲ ਕਦੀ ਉਹਨਾਂ ਨੇ ਜ਼ਿਕਰ ਕੀਤਾ ਹੋਵੇ ਵੀ ਮੈਨੂੰ ਫਲਾਣੇ ਬੰਦੇ ਤੋਂ ਡਰ ਆ?
ਨਹੀਂ ਨਹੀਂ, ਇੱਦਾਂ ਨਹੀਂ, ਮੈਨੂੰ ਨਹੀਂ ਕਦੀ ਕਿਹਾ ਸੀ।
ਤੁਹਾਨੂੰ ਅੱਜ ਕਿਵੇਂ ਪਤਾ ਲੱਗਾ?
ਅੱਜ ਵੀ ਮੈਨੂੰ ਮਗਰ ਫੋਨ ਗਿਆ ਵਾ, ਮੈਂ ਉੱਥੇ ਲੱਗੀ ਹੋਈ ਫਿਰ ਪੀਲੇ ਫੈਕਟਰੀ 'ਚ ਗਈ, ਮੈਨੂੰ ਉੱਥੇ ਫੋਨ ਗਿਆ ਵਾ ਵੀ ਇੱਦਾਂ ਇੱਦਾਂ ਕਰਕੇ ਕਾਲਾ ਵੜ ਦਿੱਤਾ ਵਾ, ਪਰ ਮੈਨੂੰ ਉੱਥੇ ਵੀ ਸੱਚਾਈ ਨਹੀਂ ਦੱਸੀ। ਉੱਥੋਂ ਮੈਨੂੰ ਉੱਦਾਂ ਹੀ ਕਹਿ ਕੇ ਘੱਲਿਆ ਵੀ ਠੀਕ ਨਹੀਂ ਗਾ, ਤੁਸੀਂ ਗੇਟ ਪਾਸ ਲਓ ਤਾਂ ਘਰੇ ਚੱਲ ਜਾਓ।
ਪੁਲੀ- ਪੁਲਿਸ ਤੋਂ ਕੀ ਮੰਗ ਕਰਦੇ ਆ?
ਪੁਲਿਸ ਤੋਂ ਮੈਂ ਇਹੀ ਮੰਗ ਕਰਦੀ ਹਾਂ ਵੀ ਜੋ ਵੀ ਚਲੋ ਹੋਇਆ ਵਾ ਮਾਫ ਕੀਤਾ ਜਾਵੇ, ਵੀ ਮੈਂ ਆਪਣੇ ਛੋਟੇ ਛੋਟੇ ਬੱਚੇ ਪਾਲਦੀ ਹਾਂ, ਮੈਂ ਆਪਣੇ ਕੰਮ ਕਰਕੇ ਬੱਚੇ ਪਾਲਦੀ ਹਾਂ, ਕਿਉਂਕਿ ਮੇਰੇ ਬੱਚੇ ਰੁਲਦੇ ਹੋ ਜਾਣੇ।
ਨਹੀਂ, ਜੇ ਤੁਹਾਡਾ ਕੋਈ ਦੋਸ਼ ਹੀ ਨਹੀਂ ਕਿ ਫਿਰ ਤੁਸੀਂ ਮਾਫੀ ਕਿਸ ਗੱਲ ਦੀ ਮੰਗਦੇ ਆ?
ਕਿਉਂਕਿ ਮੈਨੂੰ ਪਤਾ ਵਾ ਨਾ, ਫਿਰ ਵੀ ਤੁਹਾਨੂੰ ਪਤਾ ਆ ਜਦੋਂ ਗੱਲ ਝੂਠੀਆਂ ਸੱਚੀਆਂ ਗੱਲਾਂ ਕਈ ਜਾੜ ਕੇ ਇੱਦਾਂ ਫਿਰ ਵੀ ਫਸਾ ਹੀ ਦਿੰਦੇ ਆ।
ਨਹੀਂ, ਐਵੇਂ ਪੁਲਿਸ ਕਿਸੇ ਨਾਲ ਧੱਕਾ ਨਹੀਂ ਕਰਦੀ। ਜੇਕਰ ਤੁਸੀਂ ਤਾਂ ਕਿਸੇ ਤੇ ਸ਼ੱਕ ਹੈ ਤਾਂ ਤੁਸੀਂ ਅਹ, ਆਪ- ਉਸ ਦਾ ਨਾਂ ਜਿਹੜਾ ਪੁਲਿਸ ਨੂੰ ਦੱਸ ਸਕਦੇ ਆ।
ਨਹੀਂ, ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ।
ਠੀਕ ਹੈ।